ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬੜੀ ਵਾਰ ਪ੍ਰਚਾਰ ਕੀਤਾ, ਕਿਹਾ ਵੀ ਆ ਵੀ ਗੁਰਬਾਣੀ ਨਾ ਲਿਖਾਇਆ ਕਰੋ ਪੋਸਟਰਾਂ ਦੇ ਉੱਤੇ, ਵਿਆਹ ਦੇ ਕਾਰਡਾਂ ਦੇ ਉੱਤੇ। ਹੁਣ ਆਹ ਪੋਸਟਰ ਲੱਗਿਆ ਹੋਇਆ, ਚਾਹੇ ਪ੍ਰਬੰਧਕ ਗੁੱਸਾ ਕਰਨ ਕੁਛ ਵੀ ਆ, ਮੈਨੂੰ ਇਹ ਦੱਸੋ ਵੀ ਇਹ ਪਵਿੱਤਰ ਜਗ੍ਹਾ ਜਿਹਦੇ ਉੱਤੇ ਇਹ ਲੱਗਿਆ ਹੋਇਆ। ਇੱਥੇ ਤੁਸੀਂ ਦੇਖੋ ਵੀ ਨਾਲੀਆਂ ਦਾ ਗੰਦ, ਇੱਥੇ ਪਾਣੀ ਬਹੁਤ ਜ਼ਿਆਦਾ ਖੜਦਾ। ਤੇ ਇਹ ਹੁਣ ਪ੍ਰੋਗਰਾਮ ਨਿਕਲ ਗਿਆ, ਜਿੱਥੇ ਜਿੱਥੇ ਇਹਨੂੰ ਪ੍ਰਚਾਰਕ ਸੱਦੇ ਆ, ਇਹ ਪ੍ਰਚਾਰ ਦਾ ਕੀ ਫਾਇਦਾ? ਗੁਰੂ ਸਾਹਿਬ ਦੇ ਕੋਲ ਆਪਾਂ ਮੁਸ਼ਕ ਨਹੀਂ ਹੋਣ ਦਿੰਦੇ। ਤੇ ਇਹ ਨਾਲੀ ਦੇ ਵਿੱਚ ਡਿੱਗਣੇ ਪੋਸਟਰ ਜਿੱਥੇ ਜਿੱਥੇ ਲੱਗੇ ਆ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਗੁਰਬਾਣੀ ਦੀਆਂ ਪੰਕਤੀਆਂ ਨਾ ਲਿਖਾਉਂਦੇ ਤਾਂ ਕੀ ਸਾਡਾ ਪ੍ਰੋਗਰਾਮ ਨਹੀਂ ਸੀ ਹੋਣਾ? ਸੋ ਇਹ ਜ਼ਰੂਰ ਸਾਰੇ ਜਿਹੜੇ ਲੋਕ ਆ ਇਸ ਗੱਲ ਤੇ ਖਿਆਲ ਕਰੋ, ਇਹ ਬਹੁਤ ਭਾਰੀ ਬੇਅਦਬੀ ਆ। ਜਦੋਂ ਦੂਜੇ ਗੁਰਬਾਣੀ ਦੀਆਂ ਸਰੂਪਾਂ ਨੂੰ ਅੰਗ ਪਾੜਦੇ ਆ, ਗੁਟਕਾ ਸਾਹਿਬ ਦੀ ਬੇਅਦਬੀ ਕਰਦੇ ਆ, ਆਪਾਂ ਰੌਲਾ ਪਾਉਂਦੇ ਆ, ਤੇ ਆਪ ਅਸੀਂ ਨਾਲੀਆਂ ਦੇ ਉੱਤੇ ਇਹ ਪੋਸਟਰ ਡਿੱਗਣ ਵਾਸਤੇ ਛਪਾ ਕੇ ਗੁਰਬਾਣੀ ਲਿਖ ਕੇ ਲਾਏ ਹੋਏ ਆ, ਇਹ ਬੇਅਦਬੀ ਨਹੀਂ ਹੈ? ਇਹ ਬੜੀ ਭਾਰੀ ਬੇਅਦਬੀ ਆ। ਇਸੇ ਕਰਕੇ ਸਾਡੀ ਜਿਹੜੀ ਆ ਕੌਮ ਆ, ਇਹਦਾ ਘਾਣ ਹੋ ਰਿਹਾ, ਅਸੀਂ ਗੁਰਬਾਣੀ ਦਾ ਸਤਿਕਾਰ ਹੀ ਨਹੀਂ ਕੀਤਾ। ਇਹ ਪ੍ਰਤੱਖ ਦੇਖ ਲਓ ਵੀ ਹੁਣ ਇਹ ਥੱਲੇ ਨਾਲੀ ਆ ਬਿਲਕੁਲ, ਇੱਥੇ ਗੰਦ ਪੈਂਦਾ ਬਹੁਤ। ਇਹ ਤਾਂ ਹੁਣ ਥੋੜ੍ਹੇ ਦਿਨਾਂ ਬਾਅਦ ਹੀ ਇੱਥੇ ਬਹੁਤ ਪਾਣੀ ਖੜ੍ਹ ਜਾਂਦਾ। ਤੇ ਇਹ ਜ਼ਰੂਰ ਤੁਸੀਂ ਪ੍ਰਬੰਧਕ ਵੀ ਗੌਰ ਕਰੋ, ਤੇ ਜਿੱਥੇ ਜਿੱਥੇ ਤਾਂ ਸੁਣਦੇ ਆ ਲੋਕ, ਉਹ ਵੀ ਇਸ ਗੱਲ ਤੇ ਗੌਰ ਕਰੋ, ਪੋਸਟਰਾਂ ਤੇ ਗੁਰਬਾਣੀ ਲਿਖਾਉਣੀ ਬੰਦ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਟ ਜਾਓ, ਹਟ ਜਾਓ, ਹਟ ਜਾਓ ਗੁਰਮੁਖੋ। ਹਰ ਬੰਦਾ, ਹਰ ਪ੍ਰਚਾਰਕ ਇਹੀ ਕਹੀ ਜਾਂਦਾ ਵੀ ਕੌਮ ਰੁਲਦੀ ਫਿਰਦੀ ਹੈ। ਰੁਲਣੀ ਤਾਂ ਆਪੇ ਆ। ਗੁਰਬਾਣੀ ਨੂੰ ਅਸੀਂ ਇੰਨਾ ਰੋਲਿਆ। ਆਹ ਦੇਖੋ, ਪੋਸਟਰਾਂ ਦੇ ਉੱਤੇ, ਵਿਆਹ ਦੇ ਕਾਰਡਾਂ ਦੇ ਉੱਤੇ ਲਿਖਾ ਲਿਖਾ ਕੇ, ਅਤੇ ਅਖਬਾਰਾਂ ਦੇ ਉੱਤੇ ਛਪਣੀ ਨਹੀਂ ਬੰਦ ਕਰਾ ਸਕੇ ਅਸੀਂ। ਉਹ ਅਖਬਾਰਾਂ ਦੇ ਵਿੱਚ ਤੰਬਾਕੂ ਪਾਇਆ ਜਾਂਦਾ, ਲਿਫਾਫੇ ਬਣਾ ਕੇ, ਮੀਟ ਮਾਸ ਵੀ ਉਹਦੇ ਵਿੱਚ ਪਰੋਸਿਆ ਜਾਂਦਾ, ਅਤੇ ਅਖਬਾਰਾਂ ਵਾਲੇ ਤਾਂ ਵਗਾ ਕੇ ਮਾਰਦੇ ਆ ਦਰਵਾਜ਼ਿਆਂ ਦੇ ਵਿੱਚ ਗੁਰਬਾਣੀ ਲਿਖੀ ਹੁੰਦੀ ਆ ਉਹਨਾਂ ਦੇ ਉੱਤੇ। ਅਤੇ ਗੁਰਬਾਣੀ ਨੂੰ ਅਸੀਂ ਰੋਲਣਾ ਰੋਕ ਨਹੀਂ ਸਕੇ ਅਤੇ ਰੌਲਾ ਪਾਉਂਦੇ ਹਾਂ ਜੀ ਫਲਾਣਿਆਂ ਨੇ ਬੇਅਦਬੀ ਕਰਤੀ, ਫਲਾਣਿਆਂ ਨੇ ਬੇਅਦਬੀ ਕਰਤੀ, ਅੰਗ ਪਾੜ ਕੇ ਸੁੱਟ ਦਿੱਤੇ। ਕਿ ਅਸੀਂ ਗੁਰਬਾਣੀ ਲਿਖਾ ਕੇ ਥੱਲੇ ਨਹੀਂ ਰੋਲਦੇ? ਸੋ ਇਹ ਬੰਦ ਕਰ ਲਓ ਜੇ ਚਾਹੁੰਦੇ ਹੋ ਵੀ ਕੌਮ ਦੀ ਚੜ੍ਹਦੀ ਕਲਾ ਹੋਵੇ। ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪੂਰਨ ਸਤਿਕਾਰ ਆਪ ਕਰਨਾ ਸ਼ੁਰੂ ਕਰੋ, ਇਹ ਬਹਾਲ ਕਰੋ। ਆਪ ਰੋਕੋ ਬੇਅਦਬੀ ਨੂੰ ਅਤੇ ਦੂਜਿਆਂ ਨੂੰ ਪ੍ਰੇਰਨਾ ਦਿਓ, ਰੋਕੋ।